ਅੱਜ ਦੀ ਕਹਾਣੀ ਘੀਚੂ ਮੂਵੀ ਵਾਲਾ, ਜਿਸ ਨੂੰ ਲਿਖਿਆ ਹੈ ਪਰਮਵੀਰ ਧਨੋਆ ਜੀ ਨੇ। ਗੱਲ ਉਦੋਂ ਦੀ ਹੈ ਜਦੋਂ ਵੀ ਸੀ ਆਰ ਦਾ ਜ਼ਮਾਨਾ ਹੁੰਦਾ ਸੀ। ਸਾਡੇ ਪਿੰਡ ਘੀਚੂ ਨੇ ਮੂਵੀ ਵਾਲੀ ਦੁਕਾਨ ਖੋਲ੍ਹ ਲਈ ਛੱਪੜ ਤੇ। ਮੂਹਰੇ ਵੱਡਾ ਸਾਰਾ ਬੋਰਡ ਲਿਖ ਕੇ ਲਾ ਲਿਆ, ਘੀਚੂ ਸਟੂਡੀਓ। ਅੱਧੇ ਬੋਰਡ ਤੇ ਤਾਂ ਘੀਚੂ ਸਟੂਡੀਓ ਲਿਖਿਆ ਤੇ ਅੱਧੇ ਤੇ ਮਿਰਜ਼ਾ ਸਾਹਿਬਾਂ ਦੀ ਫੋਟੋ ਲਾਈ, ਜੰਡ ਥੱਲੇ ਬੈਠਿਆਂ ਦੀ। ਕੋਲੇ ਘੋੜੀ ਬੰਨ੍ਹੀ। ਸਾਹਿਬਾਂ ਦੀ ਫੋਟੋ ਤਾਂ ਉਵੇਂ ਹੀ ਰੱਖ ਲਈ ਤੇ ਮਿਰਜ਼ੇ ਦੇ ਮੂੰਹ ਦੀ ਥਾਂ ਤੇ ਆਪਣਾ ਮੂੰਹ ਬਣਾ ਤਾ ਐਡਿਟ ਕਰਕੇ। ਜਦੋਂ ਰਾਮੇ ਵਾਲੇ ਪਾਸਿਓਂ ਛੱਪੜਾਂ ਕੰਨੀਓਂ ਆਈਏ ਤਾਂ ਬੋਰਡ ਦੂਰੋਂ ਹੀ ਦਿਸ ਜਿਆ ਕਰੇ। ਘੀਚੂ ਲੱਲਾ ਭੱਬਾ ਬਾਹਲਾ ਛਕਦਾ ਸੀ। ਚੌਵੀ ਘੰਟੇ ਫੁੱਲ ਹੀ ਰਹਿੰਦਾ ਸੀ। ਕਿੰਨੇ ਘਰਾਂ ਦੀਆਂ ਤਾਂ ਵਿਆਹ ਵਾਲੀਆਂ ਰੀਲਾਂ ਗਵਾਤੀਆਂ ਸੀ ਉਸਨੇ ਤੇ ਵੀਹ ਵਾਰੀ ਰੀਲਾਂ ਉਲਟ ਪੁਲਟ ਕਰਕੇ ਫੜਾ ਦਿੰਦਾ ਸੀ। ਮਤਲਬ ਰੀਲ ਕਿਸੇ ਦੀ ਤੇ ਫੜਾਤੀ ਕਿਸੇ ਨੂੰ ਹੋਰ। ਇੰਨੀਆਂ ਗਲਤੀਆਂ ਕਰਨ ਕਰਕੇ ਵੀ ਉਹਦਾ ਕੰਮ ਵਾਹਵਾ ਚੱਲਦਾ ਸੀ। ਕਾਰਨ ਇਹ ਵੀ ਸੀ ਕਿ ਉਹ ਰੇਟ ਸਾਰਿਆਂ ਨਾਲੋਂ ਘੱਟ ਲਾਉਂਦਾ ਸੀ। ਦੁਕਾਨ ਖੋਲ੍ਹੀ ਨੂੰ ਹਲੇ ਦੋ ਕੁ ਦਿਨ ਹੋਏ ਸੀ ਕਿ ਬਾਰ ਮੂਹਰੇ ਖੜ੍ਹਾ ਘੀਚੂ ਪੈਰਾਂ 'ਚ ਕਾਲੇ ਬੂਟ ਪਾਏ, ਲਾਲ ਪਜਾਮਾ, ਹਰਾ ਕੁੜਤਾ ਤੇ ਗੁਲਾਬੀ ਉੱਤੋਂ ਦੀ ਕੋਟੀ ਪਾਈ, ਸਰਦਈ ਦਸਤਾਨੇ ਪਾ ਰੱਖੇ, ਕੁੱਲ ਮਿਲਾ ਕੇ ਹੋਰ ਹੀ ਜਮੂਰਾ ਜਿਹਾ ਬਣਿਆ ਖੜ੍ਹਾ। ਉਹਦੇ ਕੰਨੀ ਦੇਖ ਕੇ ਇੱਕ ਕੁੱਤਾ ਭੌਂਕਣ ਲੱਗ ਗਿਆ। ਦੋ ਚਾਰ ਵਾਰੀ ਤਾਂ ਘੀਚੂ ਨੇ ਭਜਾਇਆ ਉਸਨੂੰ, ਪਰ ਉਹਨੇ ਕਾਹਨੂੰ ਹਟਣਾ ਸੀ, ਉਹ ਪਹਿਲਾਂ ਨਾਲੋਂ ਵੀ ਵੱਧ ਭੌਂਕਣ ਲੱਗ ਗਿਆ। ਅੱਕੇ ਹੋਏ ਘੀਚੂ ਨੇ ਕੀ ਕੀਤਾ, ਦੁਕਾਨ 'ਚੋਂ ਕੈਮਰਾ ਚੱਕ ਕੇ ਪੂਰੇ ਜ਼ੋਰ ਨਾਲ ਕੁੱਤੇ ਕੰਨੀ ਵਗਾਹ ਮਾਰਿਆ। ਕੁੱਤਾ ਤਾਂ ਪਰੇ ਹੋ ਗਿਆ ਤੇ ਕੈਮਰਾ ਸਿੱਧਾ ਛੱਪੜ 'ਚ ਜਾ ਵੱਜਿਆ। ਜਾਣੀ ਕਿ ਘੀਚੂ ਨੇ ਮਿੰਟ ਦੇ ਵਿੱਚ ਤੀਹ ਚਾਲੀ ਹਜ਼ਾਰ ਦਾ ਪਾਣੀ ਪਾਤਾ। ਬਸ ਐਸ ਗੱਲ ਨੇ ਸਾਬਤ ਕਰਤਾ ਸੀ ਕਿ ਇਹ ਬੰਦਾ ਤਰੱਕੀ ਬਹੁਤ ਕਰੂ ਤੇ ਆਉਣ ਵਾਲੇ ਸਮੇਂ 'ਚ ਮੁੰਬਈ ਫਿਲਮਾਂ 'ਚ ਜਾਊਗਾ। ਇੱਥੇ ਸ਼ੁਰੂ ਹੋਈ ਉਹਦੇ ਕਾਰਨਾਮਿਆਂ ਦੀ ਲੰਮੀ ਲਿਸਟ। ਕੇਰਾਂ ਕਿਸੇ ਦੇ ਵਿਆਹ 'ਚ ਮੂਵੀ ਬਣਾਈ ਜਾਵੇ ਗਿੱਧੇ ਦੀ। ਮੂਵੀ ਬਣਾਉਂਦੇ ਬਣਾਉਂਦੇ ਦੀ ਇੱਕ ਅੱਖ ਮੇਲਣ ਤੇ ਪੀਣਕ ਲੱਗ ਗਈ। ਘੀਚੂ ਉਹਨੂੰ ਹਦਾਇਤਾਂ ਦੇਈ ਜਾਵੇ, ਹਾਂਜੀ ਥੋੜ੍ਹਾ ਸੱਜੇ ਦੇਖੋ, ਹਾਂਜੀ ਥੋੜ੍ਹਾ ਖੱਬੇ ਵੇਖੋ, ਹਾਂਜੀ ਧੌਣ ਸਿੱਧੀ ਰੱਖੋ, ਹਾਂਜੀ ਮੋਢੇ ਕੋਲੋਂ ਚੁੰਨੀ ਲੋਟ ਕਰੋ, ਹਾਂਜੀ ਸਮਾਈਲ ਕਰੋ ਪਲੀਜ਼। ਐਂ ਜੇ ਕਰਦਾ ਕਰਦਾ ਘੀਚੂ ਨਾਲੇ ਤਾਂ ਮੂਵੀ ਬਣਾਈ ਗਿਆ ਤੇ ਨਾਲੇ ਪਿੱਛੇ ਪਿੱਛੇ ਹਟੀ ਗਿਆ। ਹਟੀ ਗਿਆ, ਹਟੀ ਗਿਆ, ਹਟੀ ਗਿਆ। ਪਿੱਛੇ ਹਟਦਾ ਹਟਦਾ ਦੜਾਕ ਦੇਣੇ ਮਟਰ ਪਨੀਰ ਵਾਲੀ ਦੇਗ ਵਿੱਚ ਜਾ ਵੜਿਆ। ਘੀਚੂ ਦੀਆਂ ਦੋਹੇਂ ਲੱਤਾਂ ਤਾਹਾਂ ਤਾਹਾਂ ਹੋ ਗਈਆਂ ਤੇ ਮੂਵੀ ਹੱਥਾਂ 'ਚੋਂ ਨਿਕਲ ਕੇ ਨਲਕੇ ਕੋਲੇ ਜਾ ਵੱਜੀ।
ਇਹ ਤਾਂ ਸ਼ੁਕਰ ਹੈ ਕਿ ਦਾਲ ਠੰਡੀ ਸੀ, ਨਹੀਂ ਤਾਂ ਘੀਚੂ ਦੀ ਘੁੱਗੀ ਕਹਿ ਹੋ ਗਈ ਸੀ। ਘੀਚੂ ਨੂੰ ਕਈ ਜਣਿਆਂ ਨੇ ਫੜ ਕੇ ਮਸਾਂ ਖੜ੍ਹਾ ਕੀਤਾ। ਦੂਜੇ ਦਿਨ ਉਦੋਂ ਜਦੋਂ ਉਹਦੇ ਘਰ ਵਾਲੀ ਨੇ ਕੱਪੜੇ ਧੋਤੇ ਤਾਂ ਮਟਰ ਦੀਆਂ ਪੈਂਟ ਦੀਆਂ ਜੇਬਾਂ 'ਚੋਂ ਮਟਰਾਂ ਦੇ ਦਾਣੇ ਨਿਕਲੀ ਜਾਣ। ਇੱਕ ਵਾਰੀ ਘੀਚੂ ਨੇ ਕਿਸੇ ਦੇ ਵਿਆਹ ਦੀ ਮੂਵੀ ਬਣਾਈ। ਵਿਆਹ ਤੋਂ ਖਾਸੇ ਟਾਈਮ ਬਾਅਦ ਘਰ ਵਾਲੇ ਮੂਵੀ ਲੈਣ ਬਾਗੇ ਉਹ ਤੋਂ। ਘੀਚੂ ਖਾਸਾ ਟਾਈਮ ਤਾਂ ਇੱਧਰ ਉੱਧਰ ਹੱਥ ਜੇ ਮਾਰੀ ਗਿਆ ਤੇ ਫਿਰ ਦੋ ਰੀਲਾਂ ਫੜਾਤੀਆਂ ਕੱਢ ਕੇ। ਉਹ ਰੀਲ ਤੋਂ ਨਾਂ ਪੜ੍ਹ ਕੇ ਕਹਿੰਦੇ, "ਬਾਈ, ਇਹ ਨਹੀਂ ਸਾਡੀ।" ਘੀਚੂ ਕਹਿੰਦਾ, "ਯਾਰ, ਤੁਸੀਂ ਤਾਂ ਇੰਟਰਟੇਨਮੈਂਟ ਕੀ ਕਰਨਾ ਹੈ, ਇਹ ਦੇਖ ਲਓ।" ਉਹ ਕਹਿੰਦੇ, "ਕਮਾਲ ਹੈ ਯਾਰ, ਜਿਹਦੇ ਨਾਲ ਸਾਡੀ ਜਾਣ ਪਛਾਣ ਨਹੀਂ ਭਲਾ ਉਹਨਾਂ ਦੀ ਮੂਵੀ ਕਿਵੇਂ ਦੇਖੀ ਜਾਊ?" ਘੀਚੂ ਟੌਰ ਨਾਲ ਮੂਹਰੋਂ ਕਹਿੰਦਾ, "ਚਲੋ ਠੀਕ ਹੈ, ਸੋਡੀ ਤਾਂ ਨਹੀਂ ਜਾਣ ਪਛਾਣ ਇਹਨਾਂ ਨਾਲ, ਪਰ ਜਿਨ੍ਹਾਂ ਦੇ ਘਰੇ ਸੋਡੇ ਆਲੀ ਚੱਲੀ ਜਾਂਦੀ ਹੈ, ਉਹ ਕਿਹੜਾ ਤੁਹਾਨੂੰ ਰੋਜ਼ ਹੀ ਜੱਫੀਆਂ ਪਾ ਕੇ ਮਿਲਦੇ ਨੇ।" ਕੇਰਾਂ ਭਾਈ ਕਿਸੇ ਦਾ ਬੁੜ੍ਹਾ ਚੜ੍ਹਾਈ ਕਰ ਗਿਆ। ਵਾਹਵਾ ਵੱਡੀ ਉਮਰ ਦਾ ਸੀ ਬੁੜ੍ਹਾ। ਬੁੜ੍ਹੇ ਨੇ ਕਮਾਈ ਵੀ ਰੱਜ ਕੇ ਕੀਤੀ ਸੀ। ਪੂਰੀ ਜ਼ਮੀਨ ਜਾਇਦਾਦ ਬਣਾ ਕੇ ਗਿਆ ਸੀ। ਸਾਰਾ ਪਰਿਵਾਰ ਪਹਿਲੀਂ ਰਾਇ ਕਰੀ ਬੈਠਾ ਸੀ ਕਿ ਜਦੋਂ ਬਾਪੂ ਜੀ ਨੇ ਚੜ੍ਹਾਈ ਕੀਤੀ ਤਾਂ ਬਬਾਣ ਕੱਢਾਂਗੇ। ਬਬਾਣ ਜਦੋਂ ਕੋਈ ਬਜ਼ੁਰਗ ਵਾਹਵਾ ਉਮਰ ਦਾ ਹੋ ਕੇ ਹੱਸਦੇ ਭੱਸਦੇ ਪਰਿਵਾਰ ਚੋਂ ਚੜ੍ਹਾਈ ਕਰਦਾ ਤਾਂ ਉਹਦੀ ਅਰਥੀ ਫੁੱਲਾਂ, ਬੁਲਬੁਲਿਆਂ ਤੇ ਹੋਰ ਸਮਾਨ ਨਾਲ ਸਜਾਈ ਜਾਂਦੀ ਹੈ, ਨਾਲੇ ਖਿੱਲਾਂ ਮਿਲਾ ਕੇ ਪੈਸੇ ਸੁੱਟੇ ਜਾਂਦੇ ਨੇ। ਬਾਹਲੇ ਘਰ ਬੈਂਡ ਬਾਜਿਆਂ ਵਾਲੇ ਵੀ ਸੱਦ ਲੈਂਦੇ ਐ ਤੇ ਨਾਲੇ ਕੁੜਮੱਤਾਂ ਮਰਨ ਵਾਲੇ ਬੰਦੇ ਦੇ ਮੁੰਡੇ ਜਿੱਥੇ ਵਿਆਹੇ ਹੋਣ, ਉੱਥੋਂ ਕੁੜਮ ਕੁੜਮਣੀਆਂ ਆਉਂਦੇ ਹੁੰਦੇ ਨੇ। ਉਹ ਨਾਲੇ ਤਾਂ ਗੀਤ ਗਾਉਂਦੇ ਹੁੰਦੇ ਐ ਤੇ ਨਾਲੇ ਖਿੱਲਾਂ ਚ ਰਲਾ ਕੇ ਪੈਸੇ ਸੁੱਟਦੇ ਐ। ਆਉ ਐਸ ਸਾਰੇ ਕਾਸੇ ਦੀ ਮੂਵੀ ਬਣਾਵਾਂਗੇ ਆਪਾਂ। ਇਹੋ ਜਿਹਾ ਪ੍ਰੋਗਰਾਮ ਕਰਾਂਗੇ ਵੀ ਆਸੇ-ਪਾਸੇ ਗੱਲਾਂ ਹੋਣਗੀਆਂ, ਮਰਗ ਦਾ ਪ੍ਰੋਗਰਾਮ ਤਾਂ ਫਲਾਣਿਆਂ ਦੇ ਸੀ, ਜਮਾਂ ਚਿੱਬ ਹੀ ਕੱਢ ਤੇ। ਉਹਨਾਂ ਨੇ ਰਾਇ ਜਿਹੀ ਕਰਕੇ ਘੀਚੂ ਨੂੰ ਸੱਦ ਲਿਆ ਭਾਈ ਮੂਵੀ ਬਣਾਉਣ ਵਾਸਤੇ। ਘੀਚੂ ਦੇ ਆਉਂਦੇ ਨੂੰ ਉਹਨਾਂ ਨੇ ਬੁੜ੍ਹੇ ਦੀ ਅਰਥੀ ਨੂੰ ਸਜਾਉਣ ਵਾਲੇ ਚਿੱਬ ਕੱਢ ਰੱਖੇ ਸੀ। ਬੁਲਬੁਲੇ ਤੇ ਬੁਲਬੁਲੇ ਤੇ ਹੋਰ ਲਟਰਾ ਪਟਰਾ ਲਾ ਕੇ ਪੂਰਾ ਮੇਲਾ ਰਚਾ ਰੱਖਿਆ ਸੀ। ਬੈਂਡ ਵਾਲੇ ਬੁਲਾ ਰੱਖੇ ਸੀ। ਅਰਥੀ ਚੁੱਕਣ ਵੇਲੇ ਉਹਨਾਂ ਨੇ ਵੀ ਪੱਟਿਆ ਖੌਰੂ। ਬਾਕੀ ਸਾਰੇ ਢੋਲ ਤੇ ਬਾਜੇ ਪੀਪਣੀਆਂ ਵਜਾਉਣ ਤੇ ਇੱਕ ਉਹਨਾਂ ਦੇ ਮੂਹਰੇ ਹੋ ਕੇ ਸੋਟੀ ਜਿਹੀ ਨਾਲ ਕਰਤੱਬ ਦਿਖਾਈ ਜਾਵੇ। ਸੋਟੀ ਤਾਂਹ ਨੂੰ ਸਿੱਟ ਕੇ ਬੁੱਚਿਆ ਕਰੇ। ਬਾਜਿਆਂ ਜਿਹਿਆਂ ਚੋਂ ਭਾਂਤ ਭਾਂਤ ਦੀਆਂ ਤਰਜ਼ਾਂ ਆਉਣ ਕਿ ਆਜ ਮੇਰੇ ਯਾਰ ਕੀ ਸ਼ਾਦੀ ਹੈ, ਤਾਂ ਲੱਗੇ ਹੀ ਨਾ ਕਿ ਕਿਸੇ ਅਰਥੀ ਉੱਠਦੀ ਹੈ ਕਿਸੇ ਦੀ। ਜਮਾਂ ਵਿਆਹ ਵਾਲਾ ਮਾਹੌਲ ਲੱਗਦਾ ਸੀ। ਘੀਚੂ ਨੂੰ ਪਰਿਵਾਰ ਵਾਲੇ ਕਹਿੰਦੇ ਵੀ ਸਾਡੀ ਸਾਰੇ ਟੱਬਰ ਦੀ ਅਰਥੀ ਕੋਲੇ ਬੈਠਿਆਂ ਦੀ ਇੱਕ ਫੋਟੋ ਖਿੱਚ ਦੇ।
ਘੀਚੂ ਨੇ ਬਿਠਾ ਲਏ ਸਾਰੇ ਜਣੇ ਇਕੱਠੇ ਕਰਕੇ ਤੇ ਆਪ ਵੀ ਇੱਕ ਲੱਤ ਤੇ ਪਿੱਛੇ ਜਿਹੇ ਹੋ ਕੇ ਤੇ ਇੱਕ ਲੱਤ ਮੂਹਰੇ ਕਰਕੇ ਰੈਡੀ ਹੋ ਗਿਆ ਫੋਟੋ ਖਿੱਚਣ ਲਈ। ਘੀਚੂ ਨੇ ਇੱਕ ਅੱਖ ਕਰ ਲਈ ਬੰਦ ਤੇ ਇੱਕ ਲਾ ਲਈ ਕੈਮਰੇ ਤੇ। ਹੋ ਕੇ ਪੂਰੀ ਫੁੱਲ ਤਿਆਰੀ 'ਚ ਕਹਿੰਦਾ, ਹਾਂਜੀ, ਸਮਾਈਲ ਪਲੀਜ਼। ਉਹ ਭਰਾਵਾ ਪੈ ਗਏ ਮੂਹਰੋਂ ਗਲ ਸਾਰੇ, ਕਹਿੰਦੇ ਸਮਾਈਲ ਨੂੰ ਚੰਡੀਗੜ੍ਹ ਦੀ ਲੇਕ ਤੇ ਤੁਰੇ ਫਿਰਦੇ ਨੇ। ਅਰਥੀ ਕੋਲੇ ਬੈਠੇ ਆ। ਲੋਕ ਕੀ ਕਿਹਾ ਕਰਨਗੇ ਦੇਖ ਕੇ ਫੋਟੋ ਵੀ ਬੈਠੇ ਅਰਥੀ ਕੋਲੇ ਐ ਤੇ ਸਾਰਿਆਂ ਨੇ ਕੁਕੜੀਆਂ ਵਾਂਗੂ ਦੰਦ ਕੱਢੇ ਹੋਏ ਨੇ। ਚਲੋ ਕਰਦੇ ਕਰਾਉਂਦੇ ਘੀਚੂ ਨੇ ਸਸਕਾਰ ਤੇ ਭੋਗ ਵਾਲੇ ਦਿਨ ਦਾ ਸਾਰਾ ਪ੍ਰੋਗਰਾਮ ਰਿਕਾਰਡ ਕਰ ਲਿਆ। ਜਦੋਂ ਘੀਚੂ ਸਾਰੇ ਪਾਸਿਓਂ ਵਿਹਲੋ ਵਿਹਲਾ ਹੋ ਕੇ ਇੱਕ ਦਿਨ ਆਥਣੇ ਜਿਹੇ ਲਾ ਕੇ ਪੈਗ ਐਡੀਟਿੰਗ ਕਰਨ ਲੱਗਾ ਤਾਂ ਉਹਦੇ ਦਿਮਾਗ 'ਚ ਵੱਜੀ ਵੀ ਯਾਰ ਦੁੱਖ ਵਾਲੀ ਗੱਲ ਤਾਂ ਕੋਈ ਲੱਗੀ ਨਹੀਂ ਉੱਥੇ। ਜਨਤਾ ਤਾਂ ਸਾਰੀ ਟੌਰ ਨਾਲ ਤੁਰੀ ਫਿਰਦੀ ਸੀ। ਪੂਰੇ ਬੈਂਡ ਬਾਜੇ ਵੱਜਦੇ ਸੀ। ਕੋਬਰਾ ਸੈੱਟ ਨਾਸਾਂ ਨੂੰ ਚੜ੍ਹਦਾ ਸੀ। ਚਲੋ ਵੀਡੀਓ 'ਚ ਗੀਤ ਸੈੱਟ ਕਰਕੇ ਲਾਉਣੇ ਆ ਵਿਆਹ ਵਾਲੀ ਮੂਵੀ ਵਾਂਗੂ, ਜਮਾਂ ਗੱਲ ਹੀ ਬਣ ਜੂ। ਘੀਚੂ ਨੇ ਚੱਕਤਾ ਕੰਮ। ਫੋਟੋਆਂ ਮੈਚ ਕਰਕੇ ਗੀਤ ਲਾਉਣ ਲੱਗ ਗਿਆ। ਰੀਲ ਦੀ ਸਟਾਰਟਿੰਗ ਵੀ ਜਮਾਂ ਵਿਆਹ ਵਾਲੀ ਮੂਵੀ ਵਾਂਗੂ ਹੀ ਕਰੀ। ਜਿਵੇਂ ਵਿਆਹ ਵਾਲੀ ਮੂਵੀ 'ਚ ਹੁੰਦਾ ਹੈ ਵੀ ਮੁੰਡਾ ਕੁੜੀ ਪੋਜ ਬਣਾਉਂਦੇ ਹੁੰਦੇ ਐ, ਕਦੇ ਉਹਨਾਂ ਦੀ ਫੋਟੋ ਸਕਰੀਨ ਤੋਂ ਖੱਬੇ ਪਾਸਿਓਂ ਨਿਕਲ ਕੇ ਸੱਜੇ ਪਾਸੇ ਨੂੰ ਵਗ ਜਾਂਦੀ ਹੈ ਤੇ ਕਦੇ ਸੱਜੇ ਤੋਂ ਖੱਬੇ, ਕਦੇ ਕਿਵੇਂ ਤੇ ਕਦੇ ਕਿਵੇਂ। ਉਵੇਂ ਉਹਨਾਂ ਬਾਬੇ ਦੀ ਫੋਟੋ ਚੱਕਤੀ। ਫੋਟੋ ਦੇ ਥੱਲੇ ਲਿਖਿਆ, ਸਵਰਗਵਾਸੀ ਸੁਖਦੇਵ ਸਿੰਘ। ਕਦੇ ਤਾਂ ਫੋਟੋ ਸੱਜਿਓਂ ਆ ਕੇ ਖੱਬੇ ਨਿਕਲ ਜੇ, ਕਦੇ ਖੱਬਿਓਂ ਸੱਜੇ, ਕਦੇ ਚੰਦ 'ਚ ਜਾ ਵੜੇ, ਕਦੇ ਭੱਜੀ ਜਾਂਦੀ ਕਾਰ ਮਗਰ ਲਾ ਦੇ, ਕਦੇ ਦਰਖਤਾਂ 'ਚ, ਕਦੇ ਪੁਲ ਤੋਂ ਰੁੜ੍ਹਦੀ ਹੋਈ ਆਵੇ, ਕਦੇ ਲੰਡਨ ਬ੍ਰਿਜ ਕੋਲੋਂ ਦਿਸੇ ਤੇ ਕਦੇ ਪੱਖੇ ਦੀ ਘੁੱਕਦੀ ਆਵੇ, ਕਦੇ ਦਿਲ 'ਚ ਜੜ ਦੇ ਤੇ ਕਦੇ ਸਮੁੰਦਰ 'ਚੋਂ ਨਿਕਲੇ, ਕਦੇ ਕਿੱਧਰ ਤੇ ਕਦੇ ਕਿੱਧਰ। ਉੱਤੋਂ ਲਾਭ ਹੀਰੇ ਦਾ ਗੀਤ ਲਾ ਰੱਖਿਆ। ਹੱਸ ਖੇਡ ਦਿਨ ਕੱਟੀਆਂ ਕਰ ਲੈ, ਕੌੜਾ ਘੁੱਟ ਸਬਰਾਂ ਦਾ ਭਰ ਲੈ, ਦੋ ਕਹਿ ਲੈ ਦੋ ਸਾਡੀਆਂ ਜਰ ਲੈ, ਹੋਰ ਕੀ ਯਾਰਾ ਓਏ, ਪਤਾ ਹੈ ਕਦੋਂ ਦੁਨੀਆ ਚੋਂ ਤੁਰ ਜਾਣਾ ਯਾਰਾ ਓਏ। ਉਦੋਂ ਬਾਅਦ ਇੱਕ ਮਾਤਾ ਬੈਠੀ ਜਮਾਂ ਕੱਲੀ ਸੀ ਹੋਈ, ਵਾਹਵਾ ਲੰਮਾ ਸਾਰਾ ਘੁੰਡ ਸਿੱਟ ਰੱਖਿਆ ਸੀ ਉਸਨੇ, ਭਾਂਤ ਭਾਂਤ ਦੇ ਵੈਣ ਪਾਈ ਜਾਵੇ। ਘੀਚੂ ਨੇ ਉਸ ਉੱਤੇ ਜਸਵਿੰਦਰ ਬਰਾੜ ਦਾ ਗੀਤ ਚੱਕਤਾ। ਮੇਰੀ ਮਰਜ਼ੀ ਨੀ ਮਜਬੂਰੀ ਵੇ, ਮੈਂ ਕੱਲ੍ਹ ਮਾਪਿਆਂ ਨੇ ਘੂਰੀ ਵੇ, ਪਰਸੋਂ ਨੂੰ ਭਾਣਾ ਵਰਤੂਗਾ, ਮੇਰੀ ਸੁਣ ਲੈ ਗੱਲ ਜ਼ਰੂਰੀ ਵੇ। ਗੱਲ ਟਿੱਚਰ ਦੇ ਵਿੱਚ ਪਾ ਕੇ ਵੇ, ਤੈਨੂੰ ਕੀ ਮਿਲਦਾ ਰੋਂਦੀ ਨੂੰ ਹੋਰ ਰਵਾ ਕੇ ਵੇ, ਤੈਨੂੰ ਕੀ ਮਿਲਦਾ।
ਇੱਕ ਮਾਤਾ ਹੋਰ ਬੈਠੀ ਕੰਧੋਲੀ ਦੇ ਨਾਲ ਲੱਗੀ, ਵਾਹਵਾ ਉਮਰ ਦੀ ਸੀ, ਜਮਾਂ ਬੁੱਤ ਬਣੀ ਬੈਠੀ ਸੀ ਉਹ, ਨਾ ਬੋਲੇ ਨਾ ਚੱਲੇ, ਬਸ ਥੋੜ੍ਹੇ ਜਿਹੇ ਚਿਰ ਪਿੱਛੋਂ ਇੱਕ ਚੀਕ ਜਿਹੀ ਮਾਰ ਛੱਡਿਆ ਕਰੇ। ਘੀਚੂ ਨੇ ਉਹਦੇ ਉੱਤੇ ਰਾਣੀ ਰਣਦੀਪ ਦਾ ਗਾਣਾ ਚੱਕਤਾ। ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ। ਅਰਥੀ ਉੱਠਣ ਵੇਲੇ ਘੀਚੂ ਨੇ ਉਵੇਂ ਕੰਮ ਚੱਕਤਾ ਜਿਵੇਂ ਵਿਆਹ ਵਾਲੀ ਮੂਵੀ 'ਚ ਨਹੀਂ ਹੁੰਦਾ ਵੀ ਡੋਲੀ ਤੁਰਨ ਵੇਲੇ ਅੱਧੀ ਸਕਰੀਨ ਤੇ ਕੁੜੀ ਦੀ ਫੋਟੋ ਆਉਂਦੀ ਹੁੰਦੀ ਹੈ ਤੇ ਅੱਧੀ ਤੇ ਮੁੰਡੇ ਦੀ, ਜਾਂ ਫੁੱਲਾਂ ਵਾਲੀ ਕਾਰ ਦੀ ਉੱਤੋਂ ਗੀਤ ਚਲਾ ਦਿੰਦਾ ਹੈ, ਤੇਰਾ ਕਰਕੇ ਦੇਸ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਮਾਂ ਦੇ ਸ਼ੇਰ ਨੇ ਅੱਧੀ ਸਕਰੀਨ ਤੇ ਤਾਂ ਬੁੜ੍ਹੇ ਦੀ ਅਰਥੀ ਵਾਲੀ ਫੋਟੋ ਦਿਖਾਤੀ ਤੇ ਅੱਧੀ ਤੇ ਬੁੜ੍ਹੇ ਦੇ ਸੰਸਕਾਰ ਦੀ ਲਾਤੀ। ਪਿੰਡ ਦੀ ਕਿਸੇ ਬੁੜ੍ਹੀ ਦੀ ਫੋਟੋ ਲਾਤੀ। ਬੁੜ੍ਹੇ ਦੇ ਨਾਂ ਨਾਂ ਸੁਖਦੇਵ ਸਿੰਘ ਸੀ ਤੇ ਉਸ ਦਾ ਨਾਂ ਮੈਚ ਕਰਕੇ ਉਹ ਤੇ ਨਛੱਤਰ ਸੱਤੇ ਦਾ ਗੀਤ ਲਿਖ ਕੇ ਠੋਕਤਾ। ਜਾਂਦੀ ਵੇਖ ਕੇ ਸੁੱਖੇ ਦੀ ਅਰਥੀ, ਅੱਖੀਆਂ ਨਾ ਲਈਂ ਤੱਕ ਨੀ, ਫਿਰ ਪੁੱਛ ਲਈਂ ਔਲਖ ਦੇ ਕੋਲੋਂ, ਜਾਂ ਸਾਰਾ ਪਿੰਡ ਗਈ ਟੱਪ ਨੀ, ਪਿੰਡ ਸਾਦਕ ਦੇ ਸਿਵਿਆਂ ਦੇ ਵਿੱਚ ਤਾਂ ਫਿਰ ਤਾਂ ਸਾਨੂੰ ਰੋਵੇਂਗੀ, ਜਦੋਂ ਯਾਦ ਸੱਜਣਾਂ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਜਦੋਂ ਮੂਵੀ ਬਣ ਕੇ ਆ ਗਈ ਤਾਂ ਪਰਿਵਾਰ ਵਾਲੇ ਬਹਿ ਗਏ ਦੇਖਣ। ਸਾਰਾ ਆਂਢ ਗੁਆਂਢ ਇਕੱਠਾ ਕਰ ਲਿਆ। ਦੋ ਕੁ ਰਿਸ਼ਤੇਦਾਰ ਆਏ ਹੋਏ। ਜਦੋਂ ਮੂਵੀ ਚੱਲ ਪਈ ਤਾਂ ਚੱਲਣ ਸਾਰ ਹੀ ਚੱਲ ਪਿਆ ਲਾਭ ਹੀਰਾ। ਉਹ ਵੀ ਝਾਕਣ ਇੱਕ ਦੂਜੇ ਦੇ ਬੰਨੀ ਵੀ ਇਹਦੇ 'ਚ ਤਾਂ ਗੀਤ ਭਰਿਆ ਪਿਆ। ਜਦੋਂ ਉਹਨਾਂ ਨੇ ਅੱਗੇ ਟਪਾ ਟਪਾ ਦੇਖੀ ਤਾਂ ਉਹਦੇ 'ਚ ਸਾਰੇ 'ਚ ਹੀ ਗੀਤ ਭਰੇ ਪਏ। ਘੀਚੂ ਦਾ ਆਹ ਚੰਦ ਚੜ੍ਹਾਇਆ ਕਿ ਉਹਨਾਂ ਦਾ ਗੁੱਸਾ ਵੱਜਿਆ ਸੱਤਵੇਂ ਅਸਮਾਨ ਤੇ ਵੀ ਆਹ ਕੀ ਜਲੂਸ ਕੱਢਿਆ ਪਿਆ। ਉਹਨਾਂ ਨੇ ਵੀ ਸੀ ਆਰ ਤਾਂ ਕੀਤਾ ਬੰਦ ਤੇ ਚਾਰ ਪੰਜ ਜਣੇ ਤੁਰ ਪਏ ਘੀਚੂ ਦੇ ਘਰ ਕੰਨੀ ਨੂੰ। ਰਾਹ 'ਚ ਬਾਹਾਂ ਟੰਗਦੇ ਜਾਣ ਵੀ ਅੱਜ ਨਹੀਂ ਛੱਡਣਾ। ਜਿਹੜੀਆਂ ਬੁੜੀਆਂ ਨੇ ਘੀਚੂ ਨੇ ਗੀਤ ਲਾਇਆ ਸੀ, ਮੂਹਰੇ ਉਹ ਤੁਰੀਆਂ ਜਾਣ। ਖੁੰਡੀਆਂ ਲਈ ਖੁੰਡੀਆਂ ਲਈ ਰਾਤ ਨੂੰ ਦਸ ਵਜੇ ਦਾ ਟਾਈਮ ਸੀ ਤੇ ਜਾ ਕੇ ਘੀਚੂ ਦਾ ਬਾਰ ਖੜਕਾਤਾ। ਗਰਮੀ ਦੀ ਰੁੱਤ ਸੀ। ਘੀਚੂ ਨਿੱਕਰ ਦੇ ਵਿੱਚ ਤੇ ਸ਼ਰਟ ਦੇ ਵਿੱਚ ਫਿਰੇ। ਜਦੋਂ ਘੀਚੂ ਨੇ ਖੋਲ੍ਹਿਆ ਬਾਰ ਤਾਂ ਉਹਨਾਂ ਨੇ ਸਿੱਟ ਲਿਆ ਬਿਨਾਂ ਕੁਝ ਦੱਸੇ ਪੁੱਛੇ। ਹਨੇਰੇ 'ਚ ਲੈ ਤੇਰੇ ਦੀ ਦੇ ਤੇਰੇ ਦੀ ਹੋਈ ਜਾਵੇ। ਘੀਚੂ ਨੂੰ ਭੰਬੱਤਰੀ ਲੱਗ ਗਈ ਵੀ ਆਹ ਕੀ ਹੋ ਗਿਆ। ਉਧਰੋਂ ਘੀਚੂ ਦੇ ਘਰ ਵਾਲੀ ਫੂਕਣੀ ਚੱਕ ਕੇ ਘੀਚੂ ਦੀ ਸਪੋਰਟ ਤੇ ਭੱਜੀ ਆਵੇ। ਉਹਨੂੰ ਮਾਂ ਦੀ ਧੀ ਨੂੰ ਹਨੇਰੇ 'ਚ ਦਿਸਿਆ ਕੁਛ ਨਾ। ਉਹਨੇ ਦੋਹਾਂ ਹੱਥਾਂ ਦੀ ਜੋੜ ਕੇ ਘੀਚੂ ਦੇ ਢੂਹੀ ਦੇ ਵਿੱਚ ਫੂਕਣੀ ਠੋਕ ਦਿੱਤੀ ਤੇ ਸਾਰੇ ਘੀਚੂ ਨੇ ਚੀਂਗ ਚਿੰਘਾੜਾ ਪਾ ਦਿੱਤਾ ਅਤੇ ਸਾਰੇ ਗੁਆਂਢੀ ਉੱਠ ਖੜ੍ਹੇ।
ਪੈਂਦੀਆਂ 'ਚ ਕਰਦੇ ਕਰਾਉਂਦੇ ਘੀਚੂ ਕਿਵੇਂ ਨਾ ਕਿਵੇਂ ਨਿਕਲ ਗਿਆ ਉਹਨਾਂ 'ਚੋਂ, ਪਰ ਜਦੋਂ ਭੱਜਣ ਲੱਗਿਆ ਤਾਂ ਇੱਕ ਨੇ ਪਿੱਛੋਂ ਸ਼ਰਟ ਫੜ ਲਈ ਉਹਦੀ। ਘੀਚੂ ਦੇ ਟਿੱਚ ਬਟਨਾਂ ਵਾਲੀ ਸ਼ਰਟ ਪਾਈ ਹੋਈ ਸੀ, ਜਿਹੜੀਆਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਜਦੋਂ ਉਹਦਾ ਹੱਥ ਟੀ-ਸ਼ਰਟ ਉਹਦਾ ਹੱਥ ਸ਼ਰਟ ਦੇ ਵਿੱਚ ਪੈ ਗਿਆ ਤਾਂ ਘੀਚੂ ਨੇ ਲਾਈ ਸਕੀਮ ਤੇ ਗਲੇ ਕੋਲੋਂ ਫੜ ਕੇ ਹੱਥ ਚਿਰੜ ਕਰਕੇ ਸਾਰੇ ਗੋਦਾਮ ਖੋਲ੍ਹਤੇ ਤੇ ਸ਼ਰਟ ਲਾਹ ਕੇ ਭੱਜ ਲਿਆ। ਉਹ ਵੀ ਸਾਰੇ ਮਗਰੀਂ ਉੱਡ ਲਏ। ਘੀਚੂ ਨੂੰ ਪਤਾ ਲੱਗ ਗਿਆ ਵੀ ਬੰਦੇ ਬਾਹਲੇ ਐ, ਭੱਜਣ ਨਹੀਂ ਦਿੰਦੇ। ਉਹਨੇ ਤਾਂ ਕੀ ਕੀਤਾ, ਥੋੜ੍ਹੀ ਜਿਹੀ ਦੂਰ ਜਾ ਕੇ ਛੱਪੜ 'ਚ ਠੋਕੀ ਛਾਲ। ਜਮਾਂ ਟਿਕੀ ਰਾਤ, ਸਾਰੇ ਪਾਸੇ ਚੁੱਪ ਚਾਂਦ, ਪੱਤਾ ਵੀ ਨਾ ਹੱਲੇ। ਘੀਚੂ ਦੇ ਟੈਂਟ ਜਿੱਡੀ ਨਿੱਕਰ ਪਾਈ ਤੇ ਛਾਲ ਮਾਰ ਕੇ ਸਾਰਾ ਪਾਣੀ ਹਿਲਾ ਤਾ ਛੱਪੜ ਦਾ। ਮਗਰੇ ਦੂਜਿਆਂ ਨੇ ਠੋਕੀਆਂ ਛਾਲਾਂ, ਪਾਣੀ ਦੀਆਂ ਛੱਲਾਂ ਉੱਠ ਕੇ ਉਹ ਤੱਕ ਗਈਆਂ। ਛੱਪੜ ਆਲੀਆਂ ਮੁਰਗਾਈਆਂ ਤੇ ਕਿਨਾਰੇ 'ਤੇ ਬੈਠੀਆਂ ਟਟੀਹਰੀਆਂ ਨੇ ਵੀ ਚੱਕ ਤਾ ਰੌਲਾ। ਚਾਰੇ ਪਾਸੇ ਟਰੈਂ-ਟਰੈਂ ਹੋਈ ਜਾਵੇ। ਡੱਡੂ ਡਰਦੇ ਥਾਂਏਂ ਛਾਪਲ ਗਏ ਵੀ ਆਹ ਕੀ ਭੁਚਾਲ ਆ ਗਿਆ। ਕੁੱਤੇ ਵੀ ਭੌਂਕਣ ਲੱਗ ਗਏ। ਮੂਹਰੇ ਘੀਚੂ ਤੇ ਮਗਰ ਦੂਜੀ ਜਨਤਾ ਛੱਪੜ 'ਚ ਐਂ ਤਰਦੀ ਜਾਵੇ ਜਿਵੇਂ ਤੈਰਾਕੀ 'ਚ ਭਾਗ ਲਿਆ ਹੁੰਦਾ ਹੈ। ਤੁਹਾਨੂੰ ਪਤਾ ਵੀ ਡਰ ਮੂਹਰੇ ਭੂਤ ਵੀ ਨੱਚਦੇ ਐ। ਘੀਚੂ ਤਾਂ ਦੋ ਮਿੰਟਾਂ 'ਚ ਛੱਪੜ 'ਚੋਂ ਪਾਰ ਵੱਜਿਆ। ਛੱਪੜ ਦੇ ਪਰਲੇ ਪਾਸੇ ਘੁਮਿਆਰਾਂ ਦੇ ਖੱਚਰ ਬੰਨ੍ਹੇ ਪਏ। ਘੀਚੂ ਨੇ ਖੋਲ੍ਹਿਆ ਇੱਕ ਖੱਚਰ ਤੇ ਉਹਦੇ ਉੱਤੇ ਬਹਿ ਗਿਆ ਤੇ ਉਹਦੀ ਧੌਣ ਆਲੇ ਵਾਲਾਂ ਨੂੰ ਹੱਥ ਪਾ ਕੇ ਥੋੜ੍ਹਾ ਜਿਹਾ ਮੂਹਰੇ ਨੂੰ ਝੁਕ ਕੇ, ਮਤਲਬ ਕਿ ਜਮਾਂ ਕਿਸੇ ਫਿਲਮੀ ਐਕਟਰ ਵਾਲੀ ਫੀਲਿੰਗ ਲੈ ਕੇ ਖੱਚਰ ਨੂੰ ਲਾਤੀ ਅੱਡੀ। ਖੱਚਰ ਵੀ ਬਾਹਲਾ ਤੇਜ਼ ਸੀ, ਸਕਿੰਟਾਂ 'ਚ ਬਣ ਗਿਆ ਬਰੋਲੇ ਵਾਂਗ। ਪਿਛਲੇ ਖੁਰਾਂ ਨਾਲ ਮਿੱਟੀ ਪੁੱਟ ਕੇ ਜੰਟੇ ਦੀ ਕੰਧ ਟਪਾਤੀ। ਜਦੋਂ ਨੂੰ ਦੂਜੀ ਜਨਤਾ ਛੱਪੜ 'ਚੋਂ ਬਾਹਰ ਨਿਕਲੀ, ਉਦੋਂ ਨੂੰ ਘੀਚੂ ਚੱਕੀ ਆਲਾ ਮੋੜ ਮੁੜ ਕੇ ਬਲਕੌਰ ਦੀ ਦੁਕਾਨ ਟੱਪ ਗਿਆ ਸੀ। ਆਈਂ ਕੇਰਾਂ ਕਿਸੇ ਨੇ ਵਿਆਹ ਦੀ ਮੂਵੀ ਬਣਾਈ ਘੀਚੂ ਤੋਂ। ਜਦੋਂ ਮੂਵੀ ਲੈਣ ਗਏ ਤਾਂ ਘੀਚੂ ਨੇ ਚੱਕ ਕੇ ਫੜਾਤੀਆਂ ਰੀਲਾਂ ਹੋਰ ਕਿਸੇ ਦੀਆਂ। ਉੱਤੇ ਨਾਂ ਕੁਛ ਹੋਰ ਲਿਖਿਆ ਤੇ ਕੰਮ ਕਿਸੇ ਦਾ ਹੋਰ। ਵਿਆਹ ਵਾਲਿਆਂ ਨੇ ਵੀ ਵੀ ਸੀ ਆਰ ਲਿਆਂਦਾ ਤੇ ਸਾਰੇ ਆਂਢ ਗੁਆਂਢ ਨੂੰ ਸੱਦਾ ਦੇ ਤਾ ਵੀ ਭਾਈ ਅੱਜ ਵਿਆਹ ਦੀ ਮੂਵੀ ਦੇਖਣੀ ਐ, ਸਾਰੇ ਪਹੁੰਚਿਓ। ਉੱਧਰੋਂ ਉਹਨਾਂ ਨੇ ਫੁੱਫੜ ਤੇ ਭੂਆ ਨੂੰ ਵੀ ਬੁਲਾ ਲਿਆ ਮੂਵੀ ਦੇਖਣ ਵਾਸਤੇ ਤੇ ਨਾਲੇ ਆ ਕੇ ਮਿਲ ਜਾਣਗੇ। ਜਦੋਂ ਸਾਰੇ ਜਣੇ ਪਹੁੰਚ ਗਏ ਤਾਂ ਇਕੱਠ ਵਾਹਵਾ ਹੋ ਗਿਆ ਤੇ ਵਿਹੜੇ 'ਚ ਪੱਲੀਆਂ ਵਿਛਾਈਆਂ ਉਹਨਾਂ ਨੇ ਬੈਠਣ ਵਾਸਤੇ। ਸਭ ਤੋਂ ਮੂਹਰੇ ਫੁੱਫੜ ਦੀ ਤੇ ਕੁਰਸੀ ਡਾਹ ਤੀ। ਫੁੱਫੜ ਪੀਂਦਾ ਬਾਹਲੀ ਸੀ ਤੇ ਕਲੇਸ਼ੀ ਵੀ ਬਾਹਲਾ ਸੀ। ਫੁੱਫੜ ਦਾ ਪੈਗ ਪੁੱਗ ਲੱਗਿਆ ਤੇ ਚੌੜਾ ਹੋਇਆ ਬੈਠਾ ਕੁਰਸੀ ਤੇ। ਪੂਰੀ ਪ੍ਰਧਾਨ ਮੰਤਰੀ ਵਾਲੀ ਫੀਲਿੰਗ ਚੱਕ ਰੱਖੀ ਫੁੱਫੜ ਨੇ।
ਚਲੋ, ਮੂਵੀ ਚਲਾਤੀ ਇੱਕ ਜਣੇ ਨੇ। ਬਲੈਕ ਐਂਡ ਵਾਈਟ ਟੀਵੀ ਸੀ ਤੇ ਵੀ ਸੀ ਆਰ ਰੱਖਿਆ ਹੋਇਆ ਸੀ। ਜਦੋਂ ਮੂਵੀ ਸ਼ੁਰੂ ਹੋਈ ਤਾਂ ਉਹਦੇ 'ਚ ਘੀਚੂ ਨੇ ਨਾਂ ਉਲਟ-ਪੁਲਟ ਕਰ ਰੱਖੇ ਮਾਂ ਦੇ ਸ਼ੇਰ ਨੇ। ਤੁਹਾਨੂੰ ਪਤਾ ਵੀ ਇਉਂ ਤਾਂ ਵਿਆਹ ਦੀ ਹਰੇਕ ਮੂਵੀ ਮੁੰਡੇ ਕੁੜੀ ਦੇ ਨਾਂ ਤੋਂ ਸ਼ੁਰੂ ਹੁੰਦੀ ਹੈ, ਪਰ ਉਹਦੇ 'ਚ ਸਭ ਤੋਂ ਪਹਿਲਾਂ ਭੂਆ ਫੁੱਫੜ ਦਾ ਨਾਮ ਠੋਕ ਰੱਖਿਆ ਸੀ ਤੇ ਉਹ ਵੀ ਗਲਤ। ਫੁੱਫੜ ਦਾ ਨਾਂ ਸੀ ਜਰਨੈਲ ਸਿੰਘ, ਪਰ ਉੱਥੇ ਲਿਖ ਰੱਖਿਆ ਸੀ ਮਲਕੀਤ ਸਿੰਘ ਤੇ ਭੂਆ ਦਾ ਨਾਂ ਜਮਾਂ ਸਹੀ। ਫੁੱਫੜ ਤਾਂ ਨਾਂ ਦੇਖਣ ਸਾਰ ਹੀ ਹੋ ਗਿਆ ਤੜਿੰਗ ਤੇ ਉੱਠ ਕੇ ਮੂਵੀ ਕਰਤੀ ਬੰਦ। ਇੱਕ ਘਰ ਦੀ ਦਾਰੂ ਦਾ ਜਾਦੂ ਤੇ ਉੱਤੋਂ ਸਹੁਰਿਆਂ ਦੀ ਸੇਵਾ ਨੇ ਫੁੱਫੜ ਨੂੰ ਸੱਤਵੇਂ ਅਸਮਾਨ ਤੇ ਚੜ੍ਹਾ ਰੱਖਿਆ ਸੀ। ਫੁੱਫੜ ਨੇ ਪਾਤਾ ਖੌਰੂ, ਮੁੰਡਿਆਂ ਨੂੰ ਕਹਿੰਦਾ, ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ, ਰੀਲ 'ਚ ਮੇਰਾ ਨਾਂ ਗਲਤ ਪਵਾਤਾ। ਫੁੱਫੜ ਨਾਲੇ ਤਾਂ ਹਿੱਕ ਤੇ ਹੱਥ ਮਾਰੇ ਤੇ ਨਾਲੇ ਉੱਚੀ ਉੱਚੀ ਕਰੀ ਜਾਵੇ, ਓਏ ਮੈਂ ਜਰਨੈਲ ਸਿੰਘ ਆਂ, ਸਰਦਾਰ ਜਰਨੈਲ ਸਿੰਘ, ਆਹ ਮਲਕੀਤ ਕੀ ਲੱਗਦਾ ਜਿਹਦਾ ਤੁਸੀਂ ਨਾਂ ਲਿਖਾ ਰੱਖਿਆ। ਫਿਰ ਭੂਆ ਕੰਨੀ ਹੱਥ ਜੋੜ ਕੇ ਕਹਿੰਦਾ, ਓਏ ਤੁਸੀਂ ਆਹ ਮਿੰਟ 'ਚ ਹੀ ਮਲਕੀਤ ਸਿੰਘ ਦੀ ਬਣਾ ਕੇ ਧਰਤੀ। ਮੈਨੂੰ ਵੀਹ ਸਾਲ ਹੋ ਗਏ ਇਹ ਤੋਂ ਵੇਲਣੇ ਖਾਂਦੇ ਨੂੰ, ਤੁਸੀਂ ਇਹਨੂੰ ਮਲਕੀਤ ਨਾਲ ਜੋੜ ਕੇ ਸਰਦਾਰ ਜਰਨੈਲ ਸਿੰਘ ਸਿਉਂ ਦੀ ਧੇਲਾ ਇੱਜ਼ਤ ਨਹੀਂ ਕਰੀ। ਐਂ ਜੇ ਕਰਦੇ ਨੇ ਪਾਣੀ ਆਲੇ ਤੌੜੇ 'ਚ ਲੱਤ ਠੋਕੀ, ਉਹ ਮੂਧਾ ਕਰਤਾ। ਚੌਂਤਰੇ ਤੋਂ ਪੀੜ੍ਹੀ ਚੱਕ ਕੇ ਛੱਡਤੀ ਚਲਾਮੀ। ਉਹ ਸਾਰਿਆਂ ਦੇ ਸਿਰ ਤੋਂ ਲੰਘਦੀ ਹੋਈ ਮੱਝ ਦੀ ਖੁਰਲੀ 'ਚ ਜਾ ਪਈ। ਫੁੱਫੜ ਨੇ ਕੁੜਤਾ ਵੀ ਆਪਦੇ ਸਾਲੇ ਦਾ ਪਾ ਰੱਖਿਆ ਸੀ, ਵੱਖੀ ਤੋਂ ਲੈ ਕੇ ਮੋਢੇ ਤੱਕ ਚੱਕਤਾ ਚਿਰੜ ਕਰਕੇ। ਘਰਦਿਆਂ ਨੇ ਬਥੇਰੀਆਂ ਮਿੰਨਤਾਂ ਕੀਤੀਆਂ ਫੁੱਫੜ ਦੀਆਂ ਵੀ ਕੋਈ ਗੱਲ ਨਹੀਂ ਫੁੱਫੜ ਜੀ, ਇਹ ਮੂਵੀ ਆਲੇ ਨੂੰ ਭੁਲੇਖਾ ਲੱਗਿਆ ਨਾਂ ਲਿਖਣ 'ਚ, ਅਸੀਂ ਸਹੀ ਕਰਾ ਦਿਆਂਗੇ। ਪਰ ਫੁੱਫੜ ਨੇ ਕਾਹਨੂੰ ਮੰਨਣਾ ਸੀ। ਉਹਨੇ ਤਾਂ ਕੱਢਿਆ ਸਵਾਤ 'ਚੋਂ ਆਪਦਾ ਵਿਆਹ ਵਾਲਾ ਚੇਤਕ ਤੇ ਮਾਰੀ ਕਿੱਕ। ਭੂਆ ਨੂੰ ਕਹਿੰਦਾ, ਬੈਠ ਪਿੱਛੇ, ਇਹਨਾਂ ਕੰਜਰਾਂ ਦੇ ਮਿੰਟ ਨਹੀਂ ਖੜਨਾ ਹੁਣ ਮੈਂ। ਤਾਂ ਭੂਆ ਨੇ ਪਹਿਲਾਂ ਤਾਂ ਅੜੀ ਜਿਹੀ ਕੀਤੀ, ਪਰ ਫਿਰ ਡਰਦੀ ਬਹਿ ਗਈ ਪਿੱਛੇ। ਜਦੋਂ ਉਹ ਤੋਰਨ ਲੱਗਿਆ ਤਾਂ ਸਕੂਟਰ ਤਾਂ ਬੁੜੀਆਂ ਨੇ ਪਿੱਛੋਂ ਸਟਿੱਪਣੀ ਨੂੰ ਹੱਥ ਪਾ ਲਿਆ, ਕਹਿੰਦੀਆਂ ਅਸੀਂ ਨਹੀਂ ਜਾਣ ਦਿੰਦੀਆਂ ਰਾਤ ਨੂੰ। ਫੁੱਫੜ ਨਾਲੇ ਤਾਂ ਰੇਸਾਂ ਦੇਈ ਜਾਵੇ ਤੇ ਨਾਲੇ ਕਹੀ ਜਾਵੇ, ਛੱਡਣਾ ਤਾਂ ਛੱਡ ਦਿਓ, ਨਹੀਂ ਬੈਕ ਗੀਅਰ ਪਾ ਕੇ ਸਾਰਿਆਂ ਨੂੰ ਲਤੜ ਦੂੰ।
ਧਮਕੀ ਸੁਣ ਕੇ ਬੁੜ੍ਹੀਆਂ ਤਾਂ ਮਿੰਟ 'ਚ ਪਰੇ ਹੋ ਗਈਆਂ, ਸਟਿੱਪਣੀ ਛੱਡ ਕੇ ਵੀ ਕਿਤੇ ਸੱਚੀਂ ਨਾ ਬੈਕ ਗੇਅਰ ਪਾ ਦੇਵੇ। ਗਾਹਾਂ ਬਾਰ ਬੰਦ ਕੀਤਾ ਪਿਆ ਸੀ ਤੇ ਸਕੂਟਰ ਟੱਪੇ ਨਾ। ਫੁੱਫੜ ਨੇ ਫਿਰ ਚੱਕਤਾ ਰੌਲਾ, ਕਹਿੰਦਾ ਖੋਲ੍ਹਣਾ ਤਾਂ ਖੋਲ੍ਹ ਦਿਓ, ਨਹੀਂ ਸੰਨੀ ਦਿਓਲ ਵਾਂਗੂੰ ਉੱਤੋਂ ਦੀ ਟਪਾ ਦੂੰ। ਘਰਦੇ ਡਰ ਗਏ ਵੀ ਇਹ ਕਮਲਾ ਬੰਦਾ ਨਾਲੇ ਤਾਂ ਆਪ ਸੱਟ ਖਾਊ ਤੇ ਨਾਲੇ ਭੂਆ ਨੂੰ ਰਗੜੂ। ਉਹਨਾਂ ਨੇ ਬਾਰ ਖੋਲ੍ਹਤਾ। ਫੁੱਫੜ ਨੇ ਸਕੂਟਰ ਘਰੋਂ ਕੱਢਣ ਸਾਰ ਛੱਡਤੀ ਫੁੱਲ ਰੇਸ ਤੇ ਉੱਪਰੋਂ ਉਧਰੋਂ ਹਾਰਨ ਤੇ ਹਾਰਨ ਮਾਰਦਾ ਜਾਵੇ। ਪਿੰਡ ਦੀ ਫਿਰਨੀ ਤੇ ਘਸਮਾਨ ਪੈਂਦਾ ਤੁਰਿਆ ਜਾਵੇ। ਮੂਹਰੇ ਕੋਈ ਸੜਕ ਤੇ ਤੁਰਿਆ ਜਾਂਦਾ ਸੀ, ਉਹ ਵੀ ਡਰਦਾ ਕੰਧ ਨਾਲ ਲੱਗ ਗਿਆ ਵੀ ਆਹ ਕੀ ਤੂਫਾਨ ਆ ਗਿਆ। ਭੂਆ ਪਿੱਛੇ ਬੈਠੀ ਕੰਬੀ ਜਾਵੇ ਵੀ ਅੱਜ ਬਚ ਜਾਈਏ ਤਾਂ ਚੰਗਾ। ਉਹਦੀ ਇੱਕ ਜੁੱਤੀ ਵੀ ਜੈਬੇ ਕੇ ਬਾਰ ਅੱਗੇ ਡਿੱਗ ਪਈ। ਚੁੰਨੀ ਦਾ ਇੱਕ ਸਿਰਾ ਤਾਂ ਭੂਆ ਦੇ ਹੱਥ 'ਚ ਤੇ ਦੂਜਾ ਹਵਾ 'ਚ ਉੱਡਦਾ ਜਾਵੇ, ਜਿਵੇਂ ਫਿਲਮੀ ਗੀਤਾਂ 'ਚ ਐਕਟਰੀਆਂ ਦਾ ਉੱਡਦਾ ਹੁੰਦਾ। ਮੂਵੀ ਦੇਖਣ ਆਈ ਸਾਰੀ ਜਨਤਾ ਓਨਾ ਚਿਰ ਗੇਟ ਤੇ ਖੜ੍ਹੀ ਰਹੀ, ਜਿੰਨਾ ਚਿਰ ਤਲਵੰਡੀ ਵਾਲੀ ਸੜਕ ਤੇ ਸੀਤੇ ਵਾਲੇ ਕੋਠੇ ਕੋਲੋਂ ਫੁੱਫੜ ਦੇ ਸਕੂਟਰ ਦੀ ਪਿਛਲੀ ਲਾਈਟ ਦਿਸਣੋਂ ਨਹੀਂ ਹਟੀ। ਜਦੋਂ ਘਰਦਿਆਂ ਨੇ ਮੁੜ ਆ ਕੇ ਮੂਵੀ ਦੁਬਾਰੇ ਚਲਾਈ, ਉਹ ਤਾਂ ਫਿਰ ਪਤਾ ਲੱਗਿਆ ਕਿ ਨਾਂ ਕਾਹਨੂੰ ਗਲਤ ਐ, ਇਹ ਤਾਂ ਘੀਚੂ ਨੇ ਕਿਸੇ ਹੋਰ ਦੀ ਹੀ ਰੀਲ ਫੜਾਤੀ ਚੱਕ ਕੇ। ਫੁੱਫੜ ਊਂ ਹੀ ਗੁੱਸੇ 'ਚ ਹੋਇਆ ਭੱਜ ਗਿਆ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਕਹਾਣੀ, ਜ਼ਰੂਰ comment ਕਰਕੇ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਲਾਈਕ ਕਰਨਾ, comment ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।